ਭਾਵਨਗਰ ਢੋਲੇ ਦਾ ਹਾਈਵੇ ਉੱਪਰ ਬੇਕਾਰ ਵੱਜੀ ਸਰਚਾ ਯੋਗ ਕਸਮਾਤ ਬੇਕਾਰ ਵੱਜੋ ਕਸਮਾਤ ਸਰਚਾ ਤਾਂ ਚਾਰ ਲੋਕੋ ਨੇ ਕਾਲ ਭਰਖੀ ਗਇਓ ਰਿਟਾਇਰਡ ਪੀਐਸਆਈ ਕੇਟੀ ਮਾਰੂਣਾ ਪਰਿਵਾਰ ਨੇ ਕਾਲ ਭਰਖੀ ਗਇਓ ਹਤੋ ਅਕਸਮਾਤ ਮਾਂ ਘਟਨਾ ਸਥਲ ਪਰ ਬੇ ਲੋਕੋ ਨਾ ਮੌਤ ਚਾਰ ਬੇ ਲੋਕੋ ਨਾ ਸਾਰਨ ਮਣੇ ਤੇ ਪਹਿਲਾ ਚ ਨਿਪਜਿਆ ਮੌਤ ਬੇਕਾਰ ਵਜੇ ਸਰਜਲ ਅਕਸਮਾਤ ਮਾਂ ਕੁਲ ਚਾਰ ਲੋਕੋ ਨਾ ਨਿਪਜਿਆ ਮੌਤ

પોલીસ દ્વારા હાલ અકસ્માત સંદર્ભે ગુનો નોંધી તપાસ હાથ ધરાય અશ્વિન કો હેલ્થ સીએ ન્યૂઝ